ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਏਜ ਹੋ ਚੁੱਕੀ ਹੈ ਹੁਣ ਪਾਸਪੋਰਟ ਬਣਾਉਣ ਦੀ ਤੁਸੀਂ ਵੀ ਪਾਸਪੋਰਟ ਦਾ ਲਾਭ ਉਠਾਣਾ ਚਾਹੁੰਦੇ ਹੋ ਤੁਸੀਂ ਅਲੱਗ ਕੰਟਰੀ ਵਿੱਚ ਜਾ ਕੇ ਘੁੰਮਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਇਸ ਦੀ ਕਿਸੇ ਹੋਰ ਲਈ ਵਰਤੋਂ ਕਰਨਾ ਚਾਹੁੰਦੇ ਹੋ ਅੱਜ ਦੀ ਇਸ ਵੀਡੀਓ ਦੇ ਵਿੱਚ ਘਰ ਬੈਠੇ ਹੀ ਤੁਸੀਂ ਆਪਣਾ ਨਵਾਂ ਪਾਸਪੋਰਟ ਬਣਾਉਣਾ ਸਿੱਖ ਜਾਓਗੇ ਤੁਹਾਡਾ ਪਾਸਪੋਰਟ ਅਪਲਾਈ ਤੋਂ ਲੈ ਕੇ ਤੁਹਾਡਾ ਪਾਸਪੋਰਟ ਕਰੇ ਕਿਵੇਂ ਆਉਣਾ ਹੈ ਉਹ ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਦੇ ਵਿੱਚ ਮਿਲਣ ਵਾਲੀ ਹੈ ਜਾਣਕਾਰੀ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਹੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ ਜੇਕਰ ਦੋਸਤੋ ਤੁਹਾਡਾ ਇਸ ਦੇ ਵਿੱਚ ਕੋਈ ਵੀ ਅਪਡੇਟ ਦੇ ਵਿੱਚ ਸਮਝ ਨਹੀਂ ਆਉਂਦਾ ਤੁਸੀਂ ਮੈਨੂੰ ਉਸ ਅਪਡੇਟ ਦਾ ਕਮੈਂਟ ਕਰ ਦੇਣਾ ਤੁਹਾਡੇ ਕਮੈਂਟ ਦੇ ਵਿੱਚ ਹੀ ਤੁਹਾਡੀ ਸਹਾਇਤਾ ਕਰ ਦਿੱਤੀ ਜਾਵੇਗੀ ਤੱਗੇ ਤੁਸੀਂ ਵੀਡੀਓ ਦੇਖੋ ਕਿਵੇਂ ਤੁਸੀਂ ਆਪਣਾ ਇੱਕ ਨਵਾਂ ਪਾਸਪੋਰਟ ਬਣਾਉਣਾ ਹੈ ਜੇਕਰ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਚੈਨਲ ਨੂੰ ਇੱਕ ਤਾਂ ਸਬਸਕ੍ਰਾਈਬ ਕਰ ਲੋ ਦੂਸਰਾ ਵੀਡੀਓ ਨੂੰ ਲਾਈਕ ਕਰਕੇ ਇੱਕ ਚੰਗਾ ਜਿਹਾ ਕਮੈਂਟ ਵੀ ਕਰ ਦੇਣਾ ਤੱਗੇ ਦੋਸਤੋ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਹਾਂ ਹੁਣ ਪਾਸਪੋਰਟ ਅਪਲਾਈ ਕਰਨ ਦੇ ਲਈ ਤੁਸੀਂ ਕੋਈ ਵੀ Chrome ਬ੍ਰਾਊਜ਼ਰ ਓਪਨ ਕਰੋਗੇ ਆਪਣੇ ਮੋਬਾਈਲ ਫੋਨ ਦੇ ਵਿੱਚ ਪਾਸਪੋਰਟ ਸੇਵਾ ਲੌਗਇਨ ਸਰਚ ਕਰੋਗੇ ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਆ ਜਾਵੇਗਾ ਵੈਬਸਾਈਟ ਦਾ ਸੈਕਿੰਡ ਨੰਬਰ ਵੈਬਸਾਈਟ ਹੈ ਤੁਹਾਡੇ ਸਾਹਮਣੇ ਪਾਸਪੋਰਟ ਸੇਵਾ ਇਸ ਤੇ ਦੋਸਤੋ ਤੁਸੀਂ ਸਿੰਪਲੀ ਕਲਿੱਕ ਕਰ ਦੋਗੇ ਜਦੋਂ ਇੱਥੇ ਕਲਿੱਕ ਕਰੋਗੇ ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਆਏਗਾ ਇਸ ਪੌਪਅਪ ਨੂੰ ਜੇਕਰ ਤੁਸੀਂ ਪੜਨਾ ਚਾਹੁੰਦੇ ਹੋ ਤਾਂ ਪੜ ਲਓਗੇ ਨਹੀਂ ਤਾਂ ਇਸ ਨੂੰ ਕੱਟ ਕਰ ਦੋਗੇ ਇਸ ਤੋਂ ਬਾਅਦ ਉੱਪਰ ਆ ਰਿਹਾ ਹੈ ਨਿਊ ਯੂਜ਼ਰ ਰਜਿਸਟ੍ਰੇਸ਼ਨ ਇੱਥੇ ਦੋਸਤੋ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ ਜ ਇੱਥੇ ਕਲਿੱਕ ਕਰੋਗੇ ਤੁਹਾਡੇ ਸਾਹਮਣੇ ਫਰਸਟ ਆਪਸ਼ਨ ਆ ਰਹੀ ਹੈ ਪਾਸਪੋਰਟ ਸੇਵਾ ਜਿਹੜਾ ਕਿ ਪਾਸਪੋਰਟ ਆਫਿਸ ਹੈ ਤੁਸੀਂ ਸਰਚ ਕਰੋਗੇ ਇੱਥੇ ਤੁਸੀਂ ਪੰਜਾਬ ਦੇ ਆਫੀਸ਼ਲ ਅੰਮ੍ਰਿਤਸਰ ਹੀ ਸਿਲੈਕਟ ਕਰਨਗੇ ਜੇਕਰ ਤੁਹਾਡਾ ਕੋਈ ਹੋਰ ਸਟੇਟ ਹੈ ਉਹ ਤੁਸੀਂ ਆਪਣੇ ਹਿਸਾਬ ਨਾਲ ਇੱਥੇ ਤੁਸੀਂ ਸੈਂਟਰ ਚੂਜ਼ ਕਰ ਲੋਗੇ ਜਿੱਥੇ ਤੁਹਾਡੀ ਵੈਰੀਫਿਕੇਸ਼ਨ ਹੋਵੇਗੀ ਡਾਕੂਮੈਂਟ ਦੀ ਇਸ ਤੋਂ ਬਾਅਦ ਦੋਸਤੋ ਤੁਸੀਂ ਆਪਣਾ ਨਾਮ ਲਿਖੋਗੇ गिवन ਨਾਮ ਦੇ ਵਿੱਚ ਤੁਹਾਡਾ ਨਾਮ ਆ ਜਾਏਗਾ ਜੇਕਰ ਤੁਹਾਡਾ ਸਰਨੇਮ ਹੈ ਤਾਂ ਲਿਖ ਦੋਗੇ ਉਸ ਤੋਂ ਬਾਅਦ ਡੇਟ ਆਫ ਬਰਥ ਤੁਸੀਂ ਇਸ ਕੈਲੰਡਰ ਦੀ ਮਦਦ ਨਾਲ ਲਿਖ ਲੋਗੇ ਉਸ ਤੋਂ ਬਾਅਦ ਤੁਸੀਂ ਆਪਣਾ ਜੀਮੇਲ ਇੱਥੇ ਲਿਖੋਗੇ ਉਸ ਤੋਂ ਬਾਅਦ ਥੱਲੇ ਤੁਹਾਡੇ ਸਾਹਮਣੇ ਇੱਕ ਆਪਸ਼ਨ ਆ ਰਹੀ ਹੈ ਕਿ ਤੁਸੀਂ ਆਪਣੇ Gmail ਨੂੰ ਹੀ ਆਪਣਾ ਯੂਜ਼ਰ ਲੌਗਇਨ ਆਈਡੀ ਬਣਾਉਣਾ ਚਾਹੁੰਦੇ ਹੋ ਤਾਂ ਇੱਥੇ ਦੋਸਤੋ yes ਕਰ ਦੋਗੇ ਉਸ ਤੋਂ ਬਾਅਦ ਲੌਗਇਨ ਆਈਡੀ ਤੁਸੀਂ ਇੱਥੇ ਲਿਖ ਲੋਗੇ ਪਾਸਵਰਡ ਇੱਥੇ ਦੋਸਤੋ ਤੁਸੀਂ ਲਿਖ ਲੋਗੇ ਜੇਕਰ ਦੋਸਤੋ ਤੁਸੀਂ ਆਪਣੀ ਨਿਊ ਲੌਗਇਨ ਆਈਡੀ ਤੁਸੀਂ ਆਪਣਾ ਕੁਝ ਅਦਰ ਬਣਾਉਣਾ ਚਾਹੁੰਦੇ ਹੋ ਤਾਂ ਇੱਥੇ ਚੈੱਕ ਅਵੇਲੇਬਿਲਟੀ ਤੇ ਕਲਿੱਕ ਕਰੋਗੇ ਜੇਕਰ ਇੱਥੇ ਰਾਈਟ ਦਾ ਨਿਸ਼ਾਨ ਆ ਜਾਂਦਾ ਹੈ ਤਾਂ ਠੀਕ ਹੈ ਨਹੀਂ ਤਾਂ ਦੋਸਤੋ ਤੁਸੀਂ ਅਦਰ ਵੀ ਇੱਥੇ ਬਣਾ ਲੋਗੇ ਪਾਸਵਰਡ ਤੁਸੀਂ ਕਿਦਾਂ ਦਾ ਰੱਖੋਗੇ ਆਪਣੇ ਨਾਮ ਦਾ ਇੱਕ ਕੈਪੀਟਲ ਅੱਖਰ ਬਾਕੀ ਦੋ ਤਿੰਨ کے دوستو ਤੁਸੀਂ اپنا ایک پاسورڈ کریٹ کر لو گے اس ਤੋਂ ਬਾਅਦ کنفرم پاسورڈ ਤੇ ਵੀ ਤੁਸੀਂ کلک ਕਰੋਗੇ اس ਤੋਂ ਬਾਅਦ ਤੁਹਾਡੇ ਸਾਹਮਣੇ ਆ ਰਿਹਾ ਹੈ ਹਿੰਟ ਕੁਐਸਚਨ ਇੱਥੇ ਤੁਸੀਂ ਇੱਕ ਹਿੰਟ ਕੁਐਸਚਨ ਦਿਓਗੇ ਬਰਥ ਸਿਟੀ ਇੱਥੇ ਲਿਖ ਲੋਗੇ ਤੇ ਆਪਣਾ ਨਾਮ ਹਿੰਟ ਕੁਐਸਚਨ ਦੇ ਵਿੱਚ ਦੇ ਦੋਗੇ ਉਸ ਤੋਂ ਬਾਅਦ ਜੇ ਤੁਹਾਨੂੰ ਕੈਪਚਾ ਦਿਖਾਈ ਦੇ ਰਿਹਾ ਹੈ ਇਹ ਤੁਸੀਂ ਇੱਥੇ ਫਿਲ ਕਰ ਦੋਗੇ ਉਸ ਤੋਂ ਬਾਅਦ ਰਜਿਸਟਰ ਤੇ ਤੁਸੀਂ ਸਿੰਪਲੀ ਕਲਿੱਕ ਕਰ ਦੋਗੇ ਹੁਣ ਜਦੋਂ ਦੋਸਤੋ ਤੁਸੀਂ ਰਜਿਸਟਰ ਕਰੋਗੇ ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਥੈਂਕ ਯੂ ਯੂਅਰ ਰਜਿਸਟ੍ਰੇਸ਼ਨ ਪਾਸਵਰਡ ਸੇਵਾ ਪੋਰਟਲ ਇੱਥੇ ਤੁਸੀਂ ਦੇਖੋਗੇ ਤੁਹਾਨੂੰ ਦੱਸਿਆ ਹੋਇਆ ਹੈ ਕਿ ਤੁਸੀਂ ਆਪਣੇ ਇੱਕ ਜੀਮੇਲ ਦੇ ਵਿੱਚ ਜਾਓ ਉੱਤੇ ਤੁਹਾਨੂੰ ਇੱਕ ਲਿੰਕ ਪ੍ਰੋਵਾਈਡ ਕਰਾਇਆ ਹੋਇਆ ਹੈ ਜਿਸ ਨੂੰ ਤੁਸੀਂ ਐਕਟੀਵੇਟ ਕਰੋਗੇ ਤਾਂ ਦੋਸਤੋ ਆਪਾਂ ਸਿੰਪਲੀ ਆਪਣੀ ਜੀਮੇਲ ਤੇ ਜਾਵਾਂਗੇ ਜਿਹੜਾ ਕਿ ਦੋਸਤੋ ਲਿੰਕ ਆਇਆ ਹੈ ਉਸ ਨੂੰ ਐਕਟੀਵੇਟ ਕਰਾਂਗੇ ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖ ਪਾ ਰਹੇ ਹੋਗੇ ਲਿੰਕ ਆਪਣੇ ਕੋਲ ਆ ਚੁੱਕਿਆ ਹੈ ਇੱਥੇ ਸਿੰਪਲੀ ਆਪਾਂ ਥੱਲੇ ਸਕਰੋਲ ਔਨ ਕਰਾਂਗੇ ਥੱਲੇ ਆ ਰਿਹਾ ਹੈ ਪਲੀਜ਼ ਕਲਿਕ ਦਾ ਲਿੰਕ ਬਿਲੋ ਇੱਥੇ ਦੋਸਤੋ ਆਪਾਂ ਐਕਟੀਵੇਟ ਯੂਅਰ ਅਕਾਊਂਟ ਤੇ ਕਲਿਕ ਕਰ ਦਾਂਗੇ ਜੋ ਲਿੰਕ ਆਪਾਂ ਨੂੰ ਦਿੱਤਾ ਹੋਇਆ ਹੈ ਇੱਥੇ ਆਪਣੀ ਆਪਾਂ ਜਿਹੜੀ ਜੀਮੇਲ ਬਣਾ ਕੇ ਆਈ ਹੈ ਉਹ ਆਪਾਂ ਇੱਥੇ ਫਿਲ ਕਰਾਂਗੇ ਉਸ ਤੋਂ ਬਾਅਦ ਦੋਸਤੋ ਆਪਾਂ ਸਬਮਿਟ ਤੇ ਕਲਿਕ ਕਰ ਦਾਂਗੇ जो दोस्तों आप सबमिट पर क्लिक करा तो देखोगे यूअर अकाउंट हैज़ बीन एक्टिवेटड सक्सैसफुल तो दोस्तों सिंपली फिर दोबारा तो इतने क्लिक है टू लॉगिन इन पर क्लिक करा जो दोस्तों आपगइन पर क्लिक करा तो सामने उही लॉगइन आई डी जो आप बना के आए हाँ वो आप इतने दर्ज करा उस कंटीन्यूते क्लिक करा उस बाद जो दोस्तों पासवर्ड रख के आए हाँ वो पासवर्ड फिल कर थले जो कैप्चा दिखाई दे रहा है वो इतने फिल करा तो लॉगइन पर आपपली क्लिक कर देंगे जो लोगइनते आप क्लिक करा तो देखोगे अपने सामने इतने पेज ओपन हो चुका है हूँ आपे आ रहा है अपलाई फॉर फ्रैश पासपोर्ट इतने दोस्तों आप क्लिक कर देंगे इस बाद कंटिन्यू कितनी क्लिक कर दोगे क्लिक है टू तो फिल एप्लीकेशन फॉर्म पर क्लिक कर दोगे फॉर्म इतों हूँ स्टार्ट हो चुका है जिमें कि दोस्तों देख रही हो इतों आप हूँ स्टेट चूज़ करा जो भी अपनी स्टेट रहेगी वो इतों सिलैक्ट कर लाँगे उस तो बाद अपना इतने डिस्ट्रिक सिलैक्ट कर लो उस तो अपना यह फॉर्म खुल जाएगा ਤੁਸੀਂ ਹੁਣ ਦੇਖੋਗੇ ਕਿ ਤੁਹਾਡੇ ਸਾਹਮਣੇ ਇੱਥੇ ਫਾਰਮ ਸਟਾਰਟ ਹੋ ਚੁੱਕਿਆ ਹੈ ਅਪਲਾਈ ਹੋਣਾ ਇੱਥੇ ਆ ਰਿਹਾ ਹੈ ਅਪਲਾਈ ਫੋਰ ਇੱਥੇ ਦੋਸਤੋ ਤੁਸੀਂ ਫ੍ਰੈਸ਼ ਤੇ ਕਲਿੱਕ ਕਰ ਦੋਗੇ ਨੋਰਮਲ ਤੇ ਕਲਿੱਕ ਕਰੋਗੇ 36 ਪੇਜ ਤੇ ਕਲਿੱਕ ਕਰਾਂਗੇ ਤਤਕਾਲ ਕਰਾਂਗੇ ਤਾਂ ਆਪਾਂ ਨੂੰ ਫੀਸ ਜ਼ਿਆਦਾ ਲੱਗ ਜਾਏਗੀ 60 ਪੇਜ ਤੇ ਆਪਾਂ ਜਿਆਦਾ ਕਰਾਂਗੇ ਤੇ ਇੱਥੇ ਵੀ ਆਪਾਂ ਨੂੰ ਜ਼ਿਆਦਾ ਫੀਸ ਲੱਗ ਜਾਏਗੀ ਇਸ ਤੋਂ ਬਾਅਦ ਰਹੀ ਕਿ ਆਪਾਂ ਇਹੀ ਨੋਰਮਲ ਵਾਲੀ ਫੀਸ ਨੂੰ ਹੀ ਇੱਥੇ ਫਿਲ ਕਰਾਂਗੇ ਉਸ ਤੋਂ ਬਾਅਦ ਨੈਕਸਟ ਤੇ ਸਿੰਪਲੀ ਕਲਿੱਕ ਕਰਾਂਗੇ ਉਸ ਤੋਂ ਬਾਅਦ ਦੋਸਤੋ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ギਵਨ ਨੇਮ ਦੇ ਵਿੱਚ ਤੁਸੀਂ ਆਪਣਾ ਨਾਮ ਫ फिल कर लो तो जेंडर की है सिलेक्ट तो कर लो तो पूछा होया है कि तुसी अपना नेम चेंज किया है जेकर किया है तो यस कर लोगे नहीं तो नो कर इतने दोनों ऑप्शन से उस तो बाद डेट ऑफ बर्थ तुम्हें अपनी सही सी फिल कर दोगे उस तो आ रहा है प्लेस ऑफ बर्थ जो भी तो प्लेस ऑफ बर्थ है उसका नाम लिख दोगे विलज है तो विलज जिस सिटी है तो सिटी लिख लो उस तो बाद अपनी इतों स्टेट चूज करोगे उस तो बाद डिस्ट्रिक्ट उस बा मैजस्टेटस एना फॉर्म फिल करो अगे मैं दसदा जल्द आ रहा है सिटीजन ऑफ इंडिया इतना है पैन कार्ड पैन कार्ड है इंपलोय इतना इंपलोए सिलेक्ट करोगे कि इंपलॉय तो की है तुसी प्राइवेट हो गवर्नमेंट हो या फिर स्टूडेंट हो सिलेक्ट तो कर लोगे सैल्फ तो एक रीजन दे लोगे जो भी तुम देना चाहो उसने तो तो आ रहा है जे स्टूडेंट हो तो सामने एक फॉर्म आ रहा है यह फॉर्म खुल ਆਜੇਗਾ ਜੇਕਰ ਦੋਸਤੋ ਆਪ ਐਥੇ ਕਰਾਂਗੇ ਸੈਲਫ এমਪਲੋਏ ਤਾਂ ਦੋਸਤੋ ਤੁਹਾਡੇ ਸਾਹਮਣੇ ਉੱਤੇ ਕੋਈ ਵੀ ਫਾਰਮ ਨਹੀਂ ਆਏਗਾ ਜੇਕਰ ਦੋਸਤੋ ਆਪ ਐਥੇ ਫਿਲ ਕਰਨ ਨੂੰ ਆ ਰਿਹਾ ਹੈ ਇਜ਼ ਅਨਦਰ ਆਫ ਯੂਅਰ ਪੇਰੈਂਟਸ ਯਾਨੀ ਕਿ ਤੁਹਾਡੇ ਮਾਤਾ ਪਿਤਾ ਜਾਂ ਫਿਰ ਸਪਸ ਪਤੀ ਪਤਨੀ ਤੁਹਾਡਾ ਕੋਈ ਗੋਫਟ ਜੋਬ ਦੇ ਵਿੱਚ ਹੈ ਤਾਂ ਯੈਸ ਕਰ ਲੋਗੇ ਨਹੀਂ ਤੇ ਤੁਸੀਂ 9 ਤੇ ਉੱਤੇ ਕਲਿੱਕ ਕਰ ਲੋਗੇ ਉਸ ਤੋਂ ਬਾਅਦ ਐਜੂਕੇਸ਼ਨ ਕੁਆਲੀਫਿਕੇਸ਼ਨ 10th ਤੁਸੀਂ ਇੱਥੇ ਸਿਲੈਕਟ ਕਰ ਲੋਗੇ ਜੇਕਰ ਦੋਸਤੋ 10th ਤੋਂ ਤੁਸੀਂ ਥੱਲੇ ਕਰਦੇ ਹੋ ਤਾਂ ਤੁਹਾਨੂੰ ਇਸ ਫਾਰਮ ਦੇ ਮੁਤਾਬਿਕ ਦੋਸਤੋ ਤੁਹਾਨੂੰ ਇੱਥੇ ਕੁਝ ਇਸ ਦੇ ਹੋਰ ਨਾਲ ਡਾਕੂਮੈਂਟ ਰਿਕਵਰ ਹੋਣਗੇ ਜਿਹੜੇ ਕਿ ਤੁਹਾਨੂੰ ਉੱਤੇ ਫਿਲ ਕਰਨੇ ਪੈਣਗੇ ਉਸ ਤੋਂ ਬਾਅਦ ਤੁਸੀਂ ਇੱਥੇ ਨੋ ਕਰ ਦੋਗੇ ਕਿ ਨੋ ਨੋਨ ਈਸੀਆਰ ਕੈਟਾਗਰੀ ਦੇ ਵਿੱਚ ਤੁਸੀਂ ਇੱਥੇ ਆਉਂਦੇ ਹੋ ਉਹ ਤੁਸੀਂ ਇੱਥੇ ਸਿਲੈਕਟ ਕਰ ਲੋਗੇ ਵਿਜ਼ਿਬਿਲਿਟੀ ਤੁਸੀਂ ਇੱਕ ਇੱਥੇ ਮਾਰਕ ਦੇ ਦੋਗੇ ਜੋ ਕਿ ਦੋਸਤੋ ਤੁਹਾਡੇ ਸਰੀਰ ਤੇ ਕੋਈ ਵੀ ਮਾਰਕ ਹੈ ਉਹ ਤੁਸੀਂ ਫਿਲ ਕਰ ਲੋਗੇ ਉਸ ਤੋਂ ਬਾਅਦ ਤੁਸੀਂ ਆਧਾਰ ਕਾਰਡ ਤੇ ਫਿਲ ਕਰ ਲੋਗੇ ਉਸ ਤੋਂ ਬਾਅਦ ਥੱਲੇ ਆ ਰਿਹਾ ਹੈ ਆਈ ਐਗਰੀ ਇੱਥੇ ਦੋਸਤੋ ਤੁਸੀਂ ਯੈਸ ਕਰ ਲੋਗੇ ਉਸ ਤੋਂ ਬਾਅਦ ਸੇਵ ਮਾਈ ਡਿਟੇਲਸ ਤੇ ਕਲਿੱਕ ਕਰਾਂਗੇ ਉਸ ਤੋਂ ਬਾਅਦ ਨੈਕਸਟ ਤੇ ਦੋਸਤੋ ਸਿੰਪਲੀ ਕਲਿੱਕ ਕਰ ਦਾਂਗੇ ਮੰਜਾਦੋਸਤੋ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਆ ਜਾਏਗਾ ਇੱਥੇ ਤੁਸੀਂ ਆਪਣੇ ਫਾਦਰ ਦਾ ਫਰਸਟ ਨੇਮ ਜਿਹੜਾ ਕਿ ਲਿਖਤ ਹੋਗੇ ਤੇ ਲਾਸਟ ਨੇਮ ਇੱਥੇ ਲਿਖ ਲੋਗੇ ਲੀਗਲ ਨੇਮ ਜੋ ਵੀ ਹੋਏਗਾ ਉਸ ਤੋਂ ਬਾਅਦ ਸਰਨੇਮ ਇੱਥੇ ਲਿਖ ਦੋਗੇ ਨਹੀਂ ਤਾਂ ਛੱਡ ਦੋਗੇ ਮਦਰ ਨੇਮ ਕੀ ਹੈ ਤੁਸੀਂ ਮਦਰ ਦਾ ਨੇਮ ਇੱਥੇ ਮਾਤਾ ਦਾ ਨਾਮ ਲਿਖ ਲੋਗੇ ਇਸ ਤੋਂ ਬਾਅਦ ਲੀਗਲ ਗਾਰਡੀਅਨ ਨੇਮ ਲਿਖਣ ਦੀ ਲੋੜ ਨਹੀਂ ਹੈਗੀ ਮਾਤਾ ਤੇ ਪਿਤਾ ਦਾ ਨਾਮ ਲਿਖ ਕੇ ਤੁਸੀਂ ਸਿੰਪਲੀ ਨੈਕਸਟ ਤੇ ਕਲਿੱਕ ਕਰ ਦੋਗੇ ਜੇਕਰ ਦੋਸਤੋ ਤੁਸੀਂ ਆਪਣੀ ਡਿਟੇਲ ਸੇਵ ਕਰਨਾ ਚਾਹੁੰਦੇ ਹੋ ਤਾਂ ਡਿਟੇਲ ਨੂੰ ਵੀ ਸੇਵ ਕਈ ਵਾਰ ਨੈਟਵਰ ਹੁਣ ਜਦੋਂ ਦੋਸਤੋ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ ਇੱਥੇ ਦੋਸਤੋ ਆਪਾਂ ਪਰਮਾਨੈਂਟ ਆਪਣਾ ਐਡਰੈਸ ਫਿਲ ਕਰਾਂਗੇ ਜੋ ਵੀ ਆਪਣਾ ਪਰਮਾਨੈਂਟ ਐਡਰੈਸ ਹੋਏਗਾ ਇੱਥੇ ਫਿਲ ਕਰ ਦਾਂਗੇ ਵਿਲਜ ਕੀ ਹੈ ਸਟੇਟ ਆਪਣਾ ਉਦਾਂ ਹੀ ਰਹੇਗਾ ਡਿਸਟ੍ਰਿਕਟ ਵੀ ਰਹੇਗਾ ਪੁਲਿਸ ਸਟੇਸ਼ਨ ਐ ਤੋਂ ਸਿਲੈਕਟ ਕਰ ਲਾਂਗੇ ਪਿੰਨ ਕੋਡ ਮੋਬਾਈਲ ਨੰਬਰ ਟੈਲੀਫੋਨ ਨੰਬਰ ਈਮੇਲ ਤੁਸੀਂ ਇੱਥੇ ਫਿਲ ਕਰ ਦੋਗੇ उस तो बाद दोस्तों जेकर तो परमानेंट एड्रैस अवेलेबल है तो यसते क्लिक कर दोगे जेकर दोस्तों तो परमानेंट एड्रैस सेम प्रेजेंट एड्रैस से सेम है तो यस कर दोगे जेकर दोस्तों अलग तो है तो नो करके तो तुसी वो भी अपना एड्रैस फिल कर लोगे उस तो बाद सेम मै डिटेल एंड नेक्स्ट पर क्लिक कर दोगे ਜਦੋਂ ਦੋਸਤੋ ਆਪਾਂ ਨੈਕਸਟ ਕਰਾਂਗੇ ਤੁਸੀਂ ਦੇਖੋਗੇ ਆਈ ਐਗਰੀ ਰੀਸੀਵ SMS ਅਪਡੇਟ ਫਾਰਮ ਸੇਵਾ ਯਾਨੀ ਕਿ ਜਿਹੜਾ SMS ਹੋਏਗਾ ਉਹ ਵੀ ਆਪਾਂ ਨੂੰ ਮਿਲਦਾ ਰਹੇਗਾ ਇੱਥੇ ਆ ਰਿਹਾ ਹੈ ਪਲੀਜ਼ ਨੋਟ ਦੈਟ ਇਹ ਆਪਾਂ ਨੂੰ ਜ਼ਰੂਰੀ ਪੜਨਾ ਹੋਵੇਗਾ ਇਸ ਨੂੰ ਪੜ ਕੇ ਤੁਸੀਂ ਓਕੇ ਤੇ ਕਲਿੱਕ ਕਰ ਲੋਗੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਆਏਗਾ ਐਮਰਜੈਂਸੀ ਕਨੈਕਟ ਐਮਰਜੈਂਸੀ ਕਨੈਕਟ ਦੇ ਵਿੱਚ ਜਿਹੜਾ ਤੁਸੀਂ ਪਰਸਨ ਦਾ ਡਾਟਾ ਦਿਓਗੇ ਉਸ ਨੂੰ ਜੇਕਰ ਤੁਹਾਨੂੰ ਕੁਝ ਵੀ ਹੁੰਦਾ ਹੈ ਬਾਹਰ ਜਾਂਦੇ ਹੋ ਤਾਂ ਤੁਹਾਨੂੰ ਉਸ ਨੂੰ ਉਸ ਬੰਦੇ ਨੂੰ ਉਸ ਪਰਸਨ ਨੂੰ ਐਮਰਜੈਂਸੀ ਕਾਲ ਲਗਾਇਆ ਜਾਵੇਗਾ ਤੁਹਾਡੀ ਸਿਹਤ ਬਾਰੇ ਜਾਣਕਾਰੀ ਦਿੱਤੀ ਜਾਵੇਗੀ ਇਸ ਬਾਰੇ ਦੋਸਤੋ ਤੁਸੀਂ ਕਿਸ ਦਾ ਨਾਮ ਲਿਖਣਾ ਚਾਹੁੰਦੇ ਹੋ ਉਹ ਫੈਮਿਲੀ ਮੈਂਬਰ ਦੇ ਵਿੱਚ ਜਾਂ ਫਿਰ ਦੋਸਤੋ ਅਦਰ ਕਨੈਕਟ ਦੇ ਵਿੱਚ ਹੈ ਉਹ ਤੁਸੀਂ ਇਸ ਦਾ ਡਾਟਾ ਦੇ ਲੋਗੇ ਨਾਮ ਉਸਤਾ ਲਿਖ ਲੋਗੇ ਐਡਰੈਸ ਕੰਪਲੀਟ ਫਿਲ ਕਰ ਦੋਗੇ ਉਸ ਦਾ ਮੋਬਾਈਲ ਨੰਬਰ ਫਿਲ ਕਰ ਦੋਗੇ ਈਮੇਲ ਫਿਲ ਕਰ ਦੋਗੇ ਤੇ ਨੈਕਸਟ ਤੇ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ ਇਸ ਤੋਂ ਬਾਅਦ ਫਿਰ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਕੁਝ ਨਵਾਂ ਇੰਟਰਫੇਸ ਆ ਰਿਹਾ ਹੈ ਆਇਡੈਂਟੀਫਾਈ ਸਰਟੀਫਿਕੇਟ ਉਸ ਤੋਂ ਬਾਅਦ ਦੋਸਤੋ ਤੁਸੀਂ ਦੇਖੋਗੇ ਇਹ ਤੁਹਾਡੇ ਸਾਹਮਣੇ ਪੇਜ ਆ ਰਿਹਾ ਹੈ ਇੱਥੇ ਤੁਹਾਡੇ ਕੋਲ ਪੁੱਛਿਆ ਹੋਇਆ ਹੈ ਕਿ ਤੁਸੀਂ ਕਦੇ ਕੋਈ ਸਨਕਸੀ ਸਰਟੀਫਿਕੇਟ ਰੱਖ ਕੇ ਹੋਲਡ ਕੀਤਾ ਹੈ ਜੇਕਰ ਕੀਤਾ ਹੈ ਤਾਂ ਯੈਸ ਕਰੋਗੇ ਨਹੀਂ ਤਾਂ ਨੋ ਤੇ ਰਹਿਣ ਦੋਗੇ ਆਪਾਂ ਕੋਈ ਵੀ ਇਦਾਂ ਦਾ ਵਿਰਵਾਣ ਨਹੀਂ ਹੈ ਤਾਂ ਇੱਥੇ ਆਪਾਂ ਨੋ ਕਰ ਦਾਂਗੇ ਕਿ ਤੁਸੀਂ ਕਦੇ ਪਾਸਪੋਰਟ ਲਈ ਅਰਜੀ ਦਿੱਤੀ ਹੈ ਪਰ ਜਾਰੀ ਨਹੀਂ ਕੀਤਾ ਤਾਂ ਇਹ ਵੀ ਦੋਸਤੋ ਤੁਸੀਂ ਇੱਥੇ ਸਿਲੈਕਟ ਕਰ ਲੋਗੇ ਉਸ ਤੋਂ ਬਾਅਦ ਦੋਸਤੋ ਤੁਸੀਂ ਇਸ ਨੂੰ ਕੰਸੈਂਟ ਨੂੰ ਫਿਲ ਕਰਕੇ ਉਸ ਤੋਂ ਬਾਅਦ ਨੈਕਸਟ ਤੇ ਕਲਿੱਕ ਕਰ ਦੋਗੇ ਜਦੋਂ ਦੋਸਤੋ ਆਪਾਂ ਨੈਕਸਟ ਕਰਾਂਗੇ ਤੁਸੀਂ ਦੇਖੋਗੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਪੇਜ ਹੋ ਜਾਏਗਾ ਓਪਨ ਜਿਸ ਦੇ ਵਿੱਚ ਦੋਸਤੋ ਤੁਹਾਡੇ ਕੋਲ ਪੁੱਛਿਆ ਗਿਆ ਹੈ ਕਿ ਤੁਹਾਡੇ ਤੇ ਕੋਈ ਕੇਸ ਵਗੈਰਾ ਹੈ ਜਾਂ ਫਿਰ ਨਹੀਂ ਤਾਂ ਦੋਸਤੋ ਇਸ ਕੇਸ ਦੇ ਵਿੱਚ ਕੋਈ ਵੀ ਇਦਾਂ ਦਾ ਨਹੀਂ ਹੈ ਤਾਂ ਆਪਾਂ ਇੱਥੇ ਨੋ ਨੋ ਕਰਦੇ ਜਾਵਾਂਗੇ ਕੋਈ ਵੀ ਕ੍ਰਿਮੀਨਲ ਕੇਸ ਹੈ ਨਹੀਂ ਕੋਈ ਵੀ ਆਪਾਂ ਇਹਦੇ ਵਿੱਚ ਲੀਗਲ ਕੰਮ ਨਹੀਂ ਕੀਤਾ ਤੇ ਇਲਿਗਲ ਦੇ ਕੰਮ ਦੇ ਵਿੱਚ ਆਪਾਂ ਇੱਥੇ ਸਿੰਪਲੀ ਨੈਕਸਟ ਤੇ ਕਲਿੱਕ ਕਰ ਦਾਂਗੇ ਉਸ ਤੋਂ ਬਾਅਦ ਦੋਸਤੋ ਸਿੰਪਲੀ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਤੁਹਾਡਾ ਪਾਸਪੋਰਟ ਜਿਹੜਾ ਕਿ ਅਪਲਾਈ ਹੋਇਆ ਹੈ ਤੁਹਾਡਾ ਨਾਮ ਦਿਖੇਗਾ ਤੁਹਾਡਾ ਸਾਰਾ ਡਾਟਾ ਦਿਖੇਗਾ ਜੋ ਕਿ ਦੋਸਤੋ ਤੁਹਾਡਾ ਪਾਸਪੋਰਟ ਇਦਾਂ ਦਾ ਛਪ ਕੇ ਆਏਗਾ ਤੁਹਾਨੂੰ ਇੱਥੇ ਦਿਖਾਇਆ ਜਾਵੇਗਾ ਉਸ ਤੋਂ ਬਾਅਦ ਸਿੰਪਲੀ ਤੁਸੀਂ ਨੈਕਸਟ ਤੇ ਕਲਿੱਕ ਕਰ ਦੋਗੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਆ ਜਾਏਗਾ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਆ ਰਿਹਾ ਹੈ ਪ੍ਰੂਫ ਆਫ ਬਰਥ ਪ੍ਰੂਫ ਆਫ ਬਰਥ ਦੇ ਵਿੱਚ ਤੁਸੀਂ ਕੀ ਦੇਣਾ ਚਾਹੋਗੇ ਇਸ ਦੇ ਵਿੱਚ ਤੁਹਾਡੇ ਕੋਲੋਂ ਤੁਹਾਡੇ ਕੋਲ ਡਾਕੂਮੈਂਟ ਪੁੱਛੇ ਗਏ ਹਨ ਜਿਹੜੇ ਜਿਹੜੇ ਤੁਸੀਂ ਡਾਕੂਮੈਂਟ ਦੇਣਾ ਚਾਹੋਗੇ ਉਹ ਤੁਸੀਂ ਦੇ ਲੋਗੇ ਪੈ ਡਰਾਈਵਿੰਗ ਲਾਇਸੈਂਸ ਜਾਂ ਫਿਰ ਦੋਸਤੋ ਤੁਸੀਂ ਅਦਰ ਕੋਈ ਡਾਕੂਮੈਂਟ ਦੇਣਾ ਚਾਹੁੰਦੇ ਹੋ ਉਹ ਤੁਸੀਂ ਇੱਥੇ ਸਿਲੈਕਟ ਕਰ ਲੋਗੇ ਉਸ ਤੋਂ ਬਾਅਦ ਪ੍ਰੂਫ ਆਫ ਰੈਜ਼ੀਡੈਂਟ ਐਡਰੈਸ ਇੱਥੇ ਤੁਸੀਂ ਆਧਾਰ ਕਾਰਡ ਵੀ ਚੂਜ਼ ਕਰ ਸਕਦੇ ਹੋ ਉਸ ਤੋਂ ਬਾਅਦ ਸਿੰਪਲੀ ਦੋਸਤੋ ਤੁਸੀਂ ਇੱਥੇ ਆਈ ਐਗਰੀ ਤੇ ਕਲਿੱਕ ਕਰੋਗੇ ਪਲੇਸ ਤੁਸੀਂ ਇੱਥੇ ਲਿਖ ਲੋਗੇ ਉਸ ਤੋਂ ਬਾਅਦ ਪ੍ਰੀਵਿਊ ਮਾਈ ਐਪਲੀਕੇਸ਼ਨ ਤੇ ਕਲਿੱਕ ਕਰ ਦੋਗੇ ਜੇਕਰ ਦੋਸਤੋ ਤੁਹਾਡਾ ਸਾਰਾ ਡਾਟਾ ਸਹੀ ਹੈ ਤਾਂ ਸਬਮਿਟ ਫਾਰਮ ਤੇ ਤੁਸੀਂ ਸਿੰਪਲੀ ਕਲਿੱਕ ਕਰ ਦੋਗੇ ਤੁਹਾਡਾ ਫਾਰਮ ਜੇਕਰ ਦੋਸਤੋ ਸਬਮਿਟ ਹੋ ਜਾਂਦਾ ਹੈ ਤਾਂ ਬਹੁਤ ਵਧੀਆ ਗੱਲ ਹੈ ਕਈ ਵਾਰ ਦੋਸਤੋ ਪ੍ਰੋਬਲਮ ਆ ਜਾਂ ਤੋ ਫਾਰਮ ਦੋਸਤੋ ਸਿੰਪਲੀ ਇੱਥੇ ਸਬਮਿਟ ਸਕਸੈਸਫੁਲ ਹੋ ਚੁੱਕਿਆ ਹੈ ਹੁਣ ਦੋਸਤੋ ਆਪਾਂ ਪੇ ਐਂਡ ਸ਼ਡਿਊਲ ਤੇ ਕਲਿੱਕ ਕਰਾਂਗੇ ਜਿਵੇਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ ਇਸ ਤੋਂ ਬਾਅਦ ਦੋਸਤੋ ਆਪਣੇ ਸਾਹਮਣੇ ਆ ਰਿਹਾ ਹੈ ਪੇਮੈਂਟ ਮੈਥਡ ਆਪਸ਼ਨ ਅਤੇ ਦੋਸਤੋ ਤੁਸੀਂ ਸਿੰਪਲੀ ਪੇਮੈਂਟ ਆਨਲਾਈਨ ਤੇ ਕਲਿੱਕ ਕਰੋਗੇ ਨੈਕਸਟ ਨੈਕਸਟ ਤੇ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ ਇਸ ਤੋਂ ਬਾਅਦ ਦੋਸਤੋ ਤੁਸੀਂ ਲੋਕੇਸ਼ਨ ਸਰਚ ਕਰੋਗੇ ਕਿ ਤੁਹਾਡਾ ਕਿਹੜਾ ਇਥੋਂ ਸੈਂਟਰ ਤੁਸੀਂ ਦੇਣਾ ਚਾਹੁੰਦੇ ਹੋ ਉਹ ਤੁਸੀਂ ਇਥੋਂ ਸਿਲੈਕਟ ਕਰ ਲੋਗੇ ਉਸ ਤੋਂ ਬਾਅਦ ਦੋਸਤੋ ਜਿਹੜਾ ਇਹ ਕੈਪਚਾ ਦਿਖਾਈ ਦੇ ਰਿਹਾ ਹੈ ਇਹ ਕੈਪਚਾ ਫਿਲ ਕਰਕੇ ਨੈਕਸਟ ਤੇ ਸਿੰਪਲੀ ਕਲਿੱਕ ਕਰ ਦੋਗੇ ਹੁਣ ਜਦੋਂ ਦੋਸਤੋ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਫੀਸ ਦੀ ਆਪਸ਼ਨ ਆ ਰਹੀ ਹੈ ਤੇ ਇੱਥੇ ਅਪਾਇੰਟਮੈਂਟ ਜਿਹੜੀ ਕਿ ਦੋਸਤੋ ਆਪਾਂ ਇੱਥੇ ਸਿਲੈਕਟ ਕਰਾਂਗੇ ਅਤੇ ਦੋਸਤੋ ਆਪਾਂ ਕਲਿੱਕ ਕਰਾਂਗੇ ਅਤੇ ਦੋਸਤੋ ਤੁਹਾਡੇ ਸਾਹਮਣੇ ਅਪਾਇੰਟਮੈਂਟ ਸ਼ੋ ਹੋ ਜਾਣਗੀ ਜੋ ਜੋ ਆਪਾਂ ਨੂੰ ਇੱਥੇ ਗ੍ਰੀਨ ਕਲਰ ਦੇ ਵਿੱਚ ਦਿਖਾਈ ਦੇ ਰਿਹਾ ਹਨ ਉਹ ਆਪਾਂ ਇੱਥੇ ਅਪਾਇੰਟਮੈਂਟ ਨੂੰ ਕਲਿੱਕ ਕਰ ਲਾਂਗੇ ਉਸ ਤੋਂ ਬਾਅਦ ਦੋਸਤੋ ਆਪਣੀ ਅਪਾਇੰਟਮੈਂਟ ਹੋ ਜਾਏਗੀ ਤੇ ਇੱਥੇ ਦੋਸਤੋ ਪੇ ਐਂਡ ਬੁੱਕ ਅਪਾਇੰਟਮੈਂਟ ਤੇ ਆਪਾਂ ਕਲਿੱਕ ਕਰ ਦਾਂਗੇ ਉਸ ਤੋਂ ਬਾਅਦ ਜਦ ਦੋਸਤੋ ਆ ਤੋ ਤੁਸੀਂ ਇੱਥੇ ਦੇਖ ਰਹੇ ਹੋ ਉਸ ਤੋਂ ਬਾਅਦ ਦੋਸਤੋ ਜਿਹੜਾ ਵੀ ਤੁਹਾਨੂੰ ਮੈਥਡ ਸਹੀ ਲੱਗਦਾ ਹੈ ਉਸ ਤੇ ਤੁਸੀਂ ਪੇਮੈਂਟ ਕਰ ਲੋਗੇ ਨੈਟ ਬੈਂਕਿੰਗ ਅਦਰ ਨੈਟ ਬੈਂਕਿੰਗ ਸਟੇਟ ਬੈਂਕ ਡੈਬਿਟ ਕਾਰਡ ਅਦਰ ਡੈਬਿਟ ਕਾਰਡ ਜਾਂ ਫਿਰ ਦੋਸਤੋ ਯੂਪੀਆਈ ਯੂਪੀਏ ਤੇ ਆਪਾਂ ਕਲਿੱਕ ਕਰਾਂਗੇ ਸਿੰਪਲੀ ਦੋਸਤੋ ਇੱਥੇ ਤੁਹਾਡੇ ਸਾਹਮਣੇ ਯੂਪੀ ਆ ਜਾਏਗਾ ਉਸ ਤੋਂ ਬਾਅਦ ਜੇਕਰ ਦੋਸਤੋ ਕਯੂਆਰ ਸਕੈਨ ਕਰਨਾ ਚਾਹੁੰਦੇ ਹੋ ਤਾਂ ਕਯੂਆਰ ਤੇ ਸਿੰਪਲੀ ਕਲਿੱਕ ਕਰਕੇ ਦੋਸਤੋ ਤੁਸੀਂ ਆਪਣੀ ਫੀਸ ਨੂੰ ਇੱਥੇ ਫਿਲਪ ਕਰ ਲੋਗੇ ਹੁਣ ਜਦੋਂ ਦੋਸਤੋ ਪੇਮੈਂਟ ਤੁਸੀਂ ਕਰੋਗੇ ਸੈਕਸੈਸਫੁਲ ਹੋ ਜਾਏਗਾ ਪ੍ਰਿੰਟ ਐਨਰੋਲਮੈਂਟ ਤੇ ਜਾ ਕੇ ਤੁਸੀਂ ਆਪਣੀ ਐਨਰੋਲਮੈਂਟ ਸਿਪ ਨੂੰ ਡਾਊਨਲੋਡ ਕਰ ਲੋਗੇ ਇਦਾਂ ਦੋਸਤੋ ਤੁਹਾਡੇ ਸਾਹਮਣੇ ਇਹ ਪ੍ਰਿੰਟ ਹੋ ਜਾਏਗਾ ਇਸ ਪ੍ਰਿੰਟ ਆਊਟ ਨੂੰ ਵੀ ਦੋਸਤੋ ਤੁਸੀਂ ਨਾਲ ਲੈ ਕੇ ਜਾਓਗੇ ਜੋ ਜੋ ਆਪਾਂ ਡਾਕੂਮੈਂਟ ਸਿਲੈਕਟ ਕੀਤੇ ਹਨ ਉਹ ਵੀ ਡਾਕੂਮੈਂਟ ਨਾਲ ਲੈ ਕੇ ਜਾਵਾਂਗੇ ਜਿਹੜਾ ਦੋਸਤ ਤੁਸੀਂ ਦਫਤਰੇ ਤੇ ਚੂਜ਼ ਕੀਤਾ ਹੈ ਇਸ ਦਫਤਰ ਦੇ ਵਿੱਚ ਜਾਣ ਲਈ ਤੁਹਾਨੂੰ ਜਿਹੜੀ ਡੇਟ ਇੱਥੇ ਦਿੱਤੀ ਗਈ ਹੈ ਉਸ ਡੇਟ ਮੁਤਾਬਿਕ ਦੋਸਤੋ ਤੁਹਾਨੂੰ ਇੱਥੇ ਰਿਪੋਰਟਿੰਗ ਟਾਈਮ ਦਿੱਤਾ ਹੋਇਆ ਹੈ ਕਿ ਐਨੇ ਟਾਈਮ ਨੂੰ ਤੁਸੀਂ ਜਾਣਾ ਪਵੇਗਾ ਐਨੀ ਤਰੀਕ ਦੇ ਵਿੱਚ ਤਾਂ ਇਹਦਾ ਦੋਸਤੋ ਤੁਸੀਂ ਆਪਣੇ ਪਾਸਪੋਰਟ ਨੂੰ ਅਪਲਾਈ ਤਾਂ ਦੋਸਤੋ ਇਹ ਸੀਗੀ ਸਾਰੇ ਆਸਾਨ ਤਰੀਕੇ ਦੇ ਨਾਲ ਅਪਡੇਟ ਤੁਹਾਨੂੰ ਕਿਵੇਂ ਦੀ ਲੱਗੀ ਜੇਕਰ ਦੋਸਤੋ ਇਹਦੇ ਵਿੱਚ ਤੁਹਾਨੂੰ ਕੋਈ ਨਹੀਂ ਸਮਝ ਆਉਂਦੀ ਉਸ ਬਾਰੇ ਤੁਸੀਂ ਮੈਨੂੰ ਕਮੈਂਟ ਕਰੋ ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ ਜੈ ਹਿੰਦ ਦੋਸਤੋ